ਜਗਰਾਉਂ ਦੇ ਰਾਏਕੋਟ ਰੋਡ ਤੇ ਇੱਕ ਪ੍ਰਾਈਵੇਟ ਸਕੂਲ ਦੀ ਬੱਸ ਦਾ ਸੰਤੁਲਨ ਵਿਗੜਨ ਕਾਰਨ ਸੜਕ ਕਿਨਾਰੇ ਲੱਗੇ ਦਰਖਤ ਨਾਲ ਜਾ ਟਕਰਾਈ। ਇਸ ਦਰਦਨਾਕ ਹਾਦਸੇ ਵਿੱਚ ਇੱਕ ਸਕੂਲੀ ਵਿਦਿਆਰਥੀ ਦੀ ਮੌਤ ਹੋ ਗਈ, ਜਦਕਿ ਕਈ ਜ਼ਖਮੀ ਹੋ ਗਏ। ਪ੍ਰਾਪਤ ਜਾਣਕਾਰੀ ਅਨੁਸਾਰ ਸਥਾਨਕ ਇੱਕ ਪ੍ਰਾਈਵੇਟ ਸਕੂਲ ਦੀ ਬੱਸ ਲਾਗਲੇ ਪਿੰਡਾਂ ਵਿੱਚੋਂ ਰੋਜ਼ਾਨਾ ਵਾਂਗ ਵਿਦਿਆਰਥੀਆਂ ਨੂੰ ਸਕੂਲ ਲਈ ਲੈ ਕੇ ਆ ਰਹੀ ਸੀ। ਸਥਾਨਕ ਰਾਏਕੋਟ ਰੋਡ ਤੇ ਸਾਇੰਸ ਕਾਲਜ ਨੇੜੇ ਅਚਾਨਕ ਬੱਸ ਦਾ ਸੰਤੁਲਨ ਵਿਗੜ ਗਿਆ ਅਤੇ ਬੱਸ ਸੜਕ ਕਿਨਾਰੇ ਲੱਗੇ ਦਰਖਤ ਨਾਲ ਜਾ ਟਕਰਾਈ। ਟੱਕਰ ਇੰਨੀ ਜ਼ਬਰਦਸਤੀ ਕਿ ਬੱਸ ਦਾ ਹੀ ਇੱਕ ਵਿਦਿਆਰਥੀ ਬਾਹਰ ਡਿੱਗ ਪਿਆ ਤੇ ਉਸ ਦੀ ਮੌਤ ਹੋ ਗਈ। ਇਹ ਹਾਦਸੇ ਵਿੱਚ ਜ਼ਖਮੀ ਹੋਏ ਵਿਦਿਆਰਥੀਆਂ ਨੂੰ ਰਾਹਗੀਰਾਂ ਨੇ ਵੱਖ ਵੱਖ ਵਾਹਨਾਂ ਰਾਹੀਂ ਹਸਪਤਾਲ ਭਰਤੀ ਕਰਵਾਇਆ। ਇਲਾਕੇ ਦੇ ਲੋਕਾਂ ਵਿੱਚ ਸਕੂਲ ਪ੍ਰਸ਼ਾਸਨ ਖਿਲਾਫ ਰੋਸ ਪਾਇਆ ਜਾ ਰਿਹਾ ਹੈ।
ਤਾਂ ਇੱਥੋਂ ਹਿੱਟ ਹੋ ਕੇ ਗੱਡੀ ਬੱਚੇ ਜ- ਇੱਕ ਉੱਥੇ ਡਿੱਗ ਪਿਆ, ਉਸ ਤੋਂ ਬਾਅਦ ਇੱਥੇ ਆ ਕੇ ਗੱਡੀ ਲੱਗੀ ਆ। ਗੱਡੀ ਦੇ ਹਾਲਾਤ ਦੇਖ ਲਓ।
ਬੱਚਾ ਬਾਹਰ ਡਿੱਗ ਪਿਆ ਸ਼ੀਸ਼ੇ ਦਾਣੇ ਦੇ ਉੱਤੋਂ ਦੀ ਮਗਰਲੇ ਟਾਇਰ ਨਾਲ।
ਅਸੀਂ ਬੇਨਤੀ ਕਰਦੇ ਹਾਂ ਵੀ ਇਹ ਜਿਹੜੀ
ਬੱਚੇ ਹੋਣਗੇ ਜੀ, ਪੰਜਾਹ ਸੱਠ ਬੱਚੇ ਹੋਣਗੇ ਜੀ।
ਕਿੰਨੇ ਬੱਚੇ ਹੁੰਦੇ ਆ ਪੁੱਤ ਵੈਨ ਚ?
ਹਾਂਜੀ ਹਾਂਜੀ,
ਗਲਤੀ ਹੈ ਘਰ ਹੀ ਖਰਾਬ ਹੋ ਗਿਆ। ਹੋਰ ਦੇਖੋ, ਦਸ ਪੰਦਰਾਂ ਦਿਨ ਪਹਿਲਾਂ ਸਾਡੇ ਨਗਰ ਦੇ
ਗੱਲ ਤਾਂ ਬੈਠਿਆਂ ਨੂੰ
ਇੱਕ ਵਾਰੀ ਸ਼ਿਕਾਇਤ ਨਹੀਂ ਕੀਤੀ, ਤਿੰਨ ਵਾਰੀ ਸ਼ਿਕਾਇਤ ਕੀਤੀ ਸਾਡੇ ਪਿੰਡ ਦੇ ਬੰਦਿਆਂ ਨੇ ਵੀ ਇਹ ਗੱਡੀ ਬਦਲੀ ਜਾਵੇ, ਬੰਦਾ ਬਦਲਿਆ ਜਾਵੇ, ਪਰ ਕੰਨ ਤੇ ਜੂੰ ਨਹੀਂ ਸਰਕੀ। ਇੱਥੋਂ ਤੱਕ ਕਹਿੰਦੇ ਆ ਕਿ ਬੱਚੇ ਹਟਾ ਦਿਓ।
ਕਈ ਦਿਨਾਂ ਤੋਂ ਗੱਡੀ ਖਰਾਬ ਚੱਲ ਰਹੀ ਹੈ।
ਤੁਹਾਡੇ ਸਾਹਮਣੇ ਖੜੀ ਆ ਗੱਡੀ ਦੇ ਟਾਇਰ ਦੇ, ਕਿਉਂਕਿ ਇਦੋਂ ਵੱਡਾ ਕਿਸੇ
ਗਲਤੀ ਸਾਹਿਬ ਉਹਨਾਂ ਦੀ ਹੋਈ ਆ, ਗਲਤੀ ਉਹਨਾਂ ਦੀ ਹੋਈ ਆ, ਜੇ ਉਹਨਾਂ ਨੂੰ ਪਤਾ ਗੱਡੀ
ਵਿੱਚ ਵਿੱਚ
ਸਰ, ਸਾਡੇ ਦਾ ਘਰ ਉੱਜੜਨਾ ਹੀ ਉੱਜੜ ਗਿਆ ਸਰ, ਕਿਸੇ ਹੋਰ ਦਾ ਬਾਜੇ।
ਬੇਨਤੀ ਆ ਵੀ ਇਹ ਜਿੰਨੀਆਂ ਸਕੂਲ ਵਾਲੀਆਂ ਗੱਡੀਆਂ ਵਾ, ਅੱਜ ਤੱਕ ਮੈਂ ਨਹੀਂ ਕੋਈ ਪ- ਮਤਲਬ ਮੁਲਾਜ਼ਮ ਦੇਖਿਆ ਵੀ ਕੋਈ ਉਹ ਸਕੂਲ ਵਾਲੀਆਂ ਗੱਡੀਆਂ ਦੇ ਕਾਗਜ਼ ਚੈੱਕ ਕਰਦਾ ਹੋਵੇ। ਕਦੇ ਵੀ ਨਾਕੇ ਤੇ ਰੋਕੀ ਦੇਖੀ ਆ ਗੱਡੀ ਅਸੀਂ ਕਦੇ? ਕੋਈ ਕਿੰਨੇ ਬੰਦੇ ਖੜੇ ਆ, ਦੱਸ ਦਿਓ, ਰੋਕੀ ਆ?
ਕਿਸੇ ਕੋਲ ਲਾਇਸੈਂਸ ਵੀ ਨਹੀਂ ਹੈਗਾ ਇਹਨਾਂ ਕੋਲ ਤਾਂ।
ਜਿੱਥੇ ਰੇਤੇ ਵਾਲੇ ਟਿੱਪਰ ਆ, ਉਹਨਾਂ ਨੂੰ ਰੋਕੀ ਜਾਂਦੇ ਆ। ਸਕੂਲ ਵਾਲੀ ਗੱਡੀ ਦਸ ਸਾਲ ਹੋ ਗਏ ਮੈਨੂੰ ਪੰਚਾਇਤ ਮੈਂਬਰ ਬਣੇ ਨੂੰ, ਇੱਕ ਵਾਰੀ ਵੀ ਮੈਂ ਨਾਕੇ ਤੇ ਗੱਡੀ ਨਹੀਂ ਰੁਕੀ ਦੇਖੀ ਵੀ ਇਹਨਾਂ ਦੇ ਕਾਗਜ਼ ਪੱਤਰ ਚੈੱਕ ਕੀਤੇ ਜਾਣ। ਚਾਰ ਚਾਰ ਪੰਜ ਪੰਜ ਹਜ਼ਾਰ ਦੇ ਡਰਾਈਵਰ ਰੱਖੇ ਹੋਏ ਆ, ਜਿਨ੍ਹਾਂ ਨੂੰ ਕੋਈ ਡਰਾਈਵਰ ਨਹੀਂ ਰੱਖਦਾ, ਉਹ ਹੀ ਡਰਾਈਵਰ ਰੱਖਦੇ ਆ ਸਕੂਲ ਵਾਲੇ। ਆਹ ਟਾਇਰ ਦੇਖ ਲਓ, ਇਹਦੀ ਪਾਸਿੰਗ ਇਹਦੀ ਪਾਸਿੰਗ ਦੇਖ ਲਓ ਵੀ ਪਾਸਿੰਗ ਹੈਗੀ ਆ ਇਹਦੀ।
ਕੋਈ ਡੋਪ ਟੈਸਟ ਸਰ, ਜਦੋਂ ਦੇ ਕਾਨੂੰਨ ਤੁਹਾਡੇ ਨਵੇਂ ਆਏ ਆ, ਇਹਨੂੰ ਚੈੱਕ ਕਿਸੇ ਨੇ ਕੀਤਾ ਹੀ ਨਹੀਂਗਾ।
ਨਹੀਂ, ਸਾਡੇ ਨਾਲ ਭੇਜ ਤਾਂ ਸਾਰੇ ਉਹ ਕਰਦੇ
ਵੀਹਾਂ ਦਿਨਾਂ ਦੇ ਵਿੱਚ
ਕੋਈ ਵੀ
ਇੱਕ ਬੰਦਾ ਗੱਲ ਕਰੋ,
ਇੱਕ ਬੰਦਾ ਗੱਲ ਕਰੋ।
ਮੈਂ ਗੁੱਸਾ ਸਮਝਦਾ ਤੁਹਾਡਾ।
ਗੁੱਸਾ ਨਹੀਂ, ਤੁਸੀਂ ਟ੍ਰੈਫਿਕ ਦਾ ਹੱਕ ਨਹੀਂ ਬਣਦਾ। ਆਹ ਹੁਣ ਟਿੱਪਰ ਲੰਘ ਦੇ ਮਗਰ ਜਾਂਦਾ ਪੁਲ ਤੱਕ ਉਹ।
ਗੱਲ ਕਰ, ਇੱਕ ਬੰਦਾ ਗੱਲ ਕਰੋ।
ਨਹੀਂ, ਇਹਨਾਂ ਪਾਸੇ ਪੁਲ ਤੱਕ ਮਗਰ ਜਾਂਦੇ।
ਦੇਖੋ, ਇਹ ਬੱਚੇ ਜਿਹੜੀ ਡੈਥ ਹੋ ਗਈ, ਇਹਨੇ ਵੀ ਪੜ੍ਹ ਲਿਖ ਕੇ ਤੁਹਾਡੇ ਵਾਂਗੂ ਬਣਨਾ ਸੀ ਨਾ।
ਇੱਕ ਡਰਾਈਵਰ ਜ਼ਿੰਮੇਵਾਰ ਆ, ਉਹਦੇ ਹੱਥ ਦੇ ਵਿੱਚ ਕਿੰਨੀਆਂ ਜਾਨਾਂ ਵਾ ਬੱਚਿਆਂ ਦੀਆਂ, ਠੀਕ ਆ? ਉਹਨੂੰ ਪਰਵਾਹ ਹੀ ਕੋਈ ਨਹੀਂਗਾ।
ਉਹਦਾ ਹਾਲ ਦੇਖੋ।
ਦੇਖੋ ਕਿੰਨੀ ਬੁਰੀ ਤਰ੍ਹਾਂ ਵਿਚਾਰਾ।
ਆਪਣੇ ਬੱਚੇ
ਆਪਾਂ ਆਪਾਂ ਸਾਰੇ ਬੱਚਿਆਂ ਵਾਲੇ ਆ, ਕਿਵੇਂ ਪਾਲਦੇ ਆ, ਕਿਵੇਂ ਮਾੜੀ ਜੀ ਡਰਾਈਵਰ ਦੀ ਗਲਤੀ ਦੇ ਨਾਲ ਉਹ ਪਿਆ।
ਔਨ ਰਿਕਾਰਡ ਕਢਾ ਕੇ ਦੇਖ ਲਓ ਵੀ ਇੱਕ ਵਾਰੀ ਵੀ ਸਕੂਲ ਦੀ ਵੈਨ ਦਾ ਚਲਾਨ ਹੋਇਆ ਹੋਵੇ ਕਿਸੇ ਦਾ।
ਸਰ, ਆਪਣੇ ਕੀਤਾ ਇਹਨਾਂ ਨੇ ਸਕੂਲ ਨਾਲ ਸੰਪਰਕ ਕੀਤਾ ਉਹਨਾਂ ਦਾ।
ਪਾਸਿੰਗ ਹੀ ਨਹੀਂ ਹੋਣੀ ਪਹਿਲਾਂ।
ਕੋਈ ਪਾਸਿੰਗ ਨਹੀਂ, ਵੈਨ ਦਾ ਅੱਜ ਤੱਕ ਚਲਾਨ ਨਹੀਂ ਹੋਇਆ, ਮੈਂ ਦੇਖਿਆ ਵੀ ਚਲਾਨ ਹੋਇਆ।
ਕੋਈ ਨਹੀਂ ਹੋਣੀ। ਪਾਸਿੰਗ ਤਾਂ ਸਾਡਾ ਲਾਇਸੈਂਸ ਵੀ ਨਹੀਂ ਹੋਣਾ ਕੋਲੇ ਡਰਾਈਵਰ ਦੇ ਤਾਂ ਨਾ। ਸਨਮਤੀ ਵਾਲਾ ਨੂੰ ਵੀ ਬੇੜਾ ਗਰਕਾ।
ਹਾਂ, ਆਹ ਪੱਤਰਕਾਰ ਖੜੇ, ਇਹਨਾਂ ਨੂੰ ਦੱਸ।
ਪਾਸਿੰਗ ਹੀ ਨਹੀਂ ਹੋਣੀ ਯਾਰ ਗੱਡੀ ਦੀ ਪਾਸਿੰਗ ਹੀ, ਲਾਇਸੈਂਸ ਵੀ ਨਹੀਂ ਹੋਣਾ ਇਹਨਾਂ ਕੋਲੇ, ਅੱਧੇ ਕੋਲੇ ਹੈ ਨਹੀਂ।
ਗੱਡੀਆਂ ਤੁਰੀਆਂ ਜਾਂਦੀਆਂ ਸਕੂਲ ਦੀਆਂ। ਹਾਂ, ਹੋਰ ਉਹਨਾਂ ਨੂੰ ਕੌਣ ਦੱਸ ਦਿੰਦਾ ਤੁਰਿਆ ਜਾਂਦਾ ਆ ਜੀ, ਟਿੱਪਰ ਘੇਰੀ ਖੜੇ ਆ, ਉਹ ਕਰੀ ਖੜੇ ਆ।
ਵੀਡੀਓ
ਅੱਧੇ ਕੋਲ ਲਾਇਸੈਂਸ ਵੀ ਹੈ ਨਹੀਂ ਇਹਨਾਂ ਕੋਲੇ।
ਬਾਈ ਚਾਂਸ ਹੁੰਦਾ
ਬੱਚਿਆਂ ਨੂੰ ਬਾਕੀ ਸਾਰਾ ਸਟਾਫ ਆਉਂਦਾ।
ਸ਼ਰਾਬ ਪੀਤੀ ਹੁੰਦੀ।
ਤੇ ਮੈਂ ਨਾ ਚਾਰ ਟਰਾਲੀ ਜਾ ਕੇ ਸਨਮਤੀ ਮੂਹਰੇ ਲਾਵੋ।
ਆਪਾਂ ਪੱਠਿਆਂ ਵਾਲੇ ਰੇੜਿਆਂ ਦੇ ਵੀ ਟਾਇਰ ਨਹੀਂ ਪਾਏ ਹੁੰਦੇ ਇਹੋ ਜਿਹੇ ਜਿਹੜੇ ਆਹ ਟਾਇਰ ਪਾਏ ਹੋਏ ਆ, ਇਹ ਬ੍ਰੇਕਾਂ ਸਹਿ ਜਾਣਗੇ ਇਹ।
ਸਕੂਲ ਦਾ ਸਕੂਲ ਦਾ ਕੀ ਨਾਂ ਸੀ ਜਿਹਦੀ ਐਕਸੀਡੈਂਟ ਹੋਇਆ ਜੀ?
ਸਨਮਤੀ ਆ ਜੀ, ਸਕੂਲ ਸਨਮਤੀ।
ਸਨਮਤੀ।
ਹਜੇ ਤੱਕ ਉੱਥੋਂ ਦੀ ਪ੍ਰਿੰਸੀਪਲ ਬਿਲਕੁਲ ਹੀ ਨਹੀਂ ਪਹੁੰਚੀ ਗੀ। ਕਹਿੰਦੇ ਮੈਨੇਜਮੈਂਟ ਕਮੇਟੀ ਨੂੰ ਭੇਜਦੇ ਆ, ਕੋਈ ਮੈਨੇਜਮੈਂਟ ਦਾ ਨਹੀਂ ਆਇਆ। ਡਰਾਈਵਰ ਜਦੋਂ ਐਕਸੀਡੈਂਟ ਹੋਇਆ, ਮੈਂ ਇੱਕ ਮੌ- ਮੌਕੇ ਤੇ ਮੌਜੂਦ ਸੀਗਾ, ਡਰਾਈਵਰ ਉਹਦੀ ਭੱਜ ਗਿਆ।
ਠੀਕ ਹੈ ਜੀ।
ਬਹੁਤ ਬੱਚੇ ਨੁਕਸਾਨੇ ਗਏ ਆ। ਇਹ ਪੰਜ ਪੰਜ ਸੱਤ ਸੱਤ ਹਜ਼ਾਰ ਤੇ ਰੱਖੇ ਹੋਏ ਆ, ਜਿਨ੍ਹਾਂ ਨੂੰ ਕੋਈ ਡਰਾਈਵਰ ਰੱਖ ਕੇ ਰਾਜੀ ਨਹੀਂ, ਇਹ ਉਹਨਾਂ ਨੂੰ ਰੱਖਦੇ ਆ। ਕੋਈ ਗੱਡੀਆਂ ਦਾ ਕਾਗਜ਼ ਪੱਤਰ ਨਹੀਂ, ਕੋਈ ਇਹਨਾਂ ਦੀ ਪਾਸਿੰਗ ਨਹੀਂ ਜੀ।
ਹੁਣ ਸਕੂਲ ਹੁਣ ਸਕੂਲ ਤੇ ਕੀ ਐਕਸ਼ਨ ਕੀਤਾ ਜਾਊਗਾ ਜੀ?
ਸਕੂਲ ਤੇ ਪਰਚਾ ਕਰਾਵਾਂਗੇ, ਮੈਨੇਜਮੈਂਟ ਕਮੇਟੀ ਤੇ ਕਰਾਵਾਂਗੇ, ਪ੍ਰਿੰਸੀਪਲ ਤੇ ਕਰਾਵਾਂਗੇ, ਡਰਾਈਵਰ ਤੇ ਕਰਾਵਾਂਗੇ। ਅਸੀਂ ਪੂਰੇ ਆਪਦੇ ਪਿੰਡ ਦੇ ਬੰਦਿਆਂ ਨਾਲ ਖੜੇ ਆ ਜਿਨ੍ਹਾਂ ਦੇ ਬੱਚੇ ਦੀ ਡੈਥ ਹੋਈ ਆ।
ਠੀਕ ਹੈ ਜੀ।
ਕੋਈ ਇਹਨਾਂ ਦਾ ਕਾਨੂੰਨ ਨਹੀਂ ਕੋਈ ਅੱਜ ਤੱਕ। ਮੈਨੂੰ ਦਸ ਸਾਲ ਹੋ ਗਏ ਪੰਚਾਇਤ ਮੈਂਬਰ ਬਣੇ ਨੂੰ, ਮੈਂ ਗੱਡੀ ਨਹੀਂ ਰੋਕੀ ਦੇਖੀ ਪੁਲਿਸ ਵਾਲੇ ਨੇ ਵੀ ਸਕੂਲ ਵਾਲੀ ਗੱਡੀ ਦੇ ਕਾਗਜ਼ ਪੱਤਰ ਚੈੱਕ ਕਰਦੇ ਆ ਇਹ। ਦੂਜੇ ਜਿਹੜੇ ਕੰਮਕਾਰ ਵਾਲੇ ਬੰਦੇ ਆ, ਉਹਨਾਂ ਨੂੰ ਰੋਕੀ ਜਾਂਦੇ ਆ, ਪੇਪਰਾਂ ਨੂੰ ਰੋਕੀ ਜਾਂਦੇ ਆ, ਜਿੱਥੋਂ ਪੈਸੇ ਬਣਦੇ ਆ ਇਹਨਾਂ ਨੂੰ।
ਭਾਰਤ ਵਾਲੀਆਂ ਟਰਾਲੀਆਂ ਰੋਕੀ ਜਾਂਦੇ।
ਭਾਰਤ ਵਾਲੀਆਂ ਟਰਾਲੀਆਂ ਰੋਕੀ ਜਾਂਦੇ ਆ। ਅੱਜ ਤੱਕ ਸਕੂਲ ਵਾਲੀ ਗੱਡੀ ਦੇ ਕਾਗਜ਼ ਨਹੀਂ ਚੈੱਕ ਕਰਦੇ ਦੇਖੇ।
ਸਰਪੰਚ ਸਾਹਿਬ, ਇਹ ਇਹ ਦੁਰਘਟਨਾ ਹੋਈ ਹੈ ਮੰਦਭਾਗੀ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਜਿਹੜੀ ਘਟਨਾ ਵਾਪਰ ਗਈ ਸਾਡੇ ਪਰਿਵਾਰ ਨਾਲ, ਬਹੁਤ ਮੰਦਭਾਗੀ ਘਟਨਾ ਵਾਪਰੀ ਆ। ਇਹਦੇ 'ਚ ਅਸੀਂ ਤਾਂ ਇਹ ਕਹਾਂਗੇ ਵੀ ਜਿਹੜੀ ਸਕੂਲ ਦੀ ਮੈਨੇਜਮੈਂਟ ਕਮੇਟੀ ਦੀ ਜਿਹੜੀ ਲਾਪਰਵਾਹੀ ਆ, ਜਿਹੜੀ ਤੁਸੀਂ ਵੈਨ ਸਾਰੇ ਪੱਤਰਕਾਰ ਭਰਾਵਾਂ ਨੇ ਦੇਖੀ ਹੋਈ ਆ, ਬਿਲਕੁਲ ਖਟਾਰਾ ਵਾ, ਜਿਹੜੇ ਕਬਾੜ 'ਚ ਵੀ ਨਹੀਂ ਕਿਸੇ ਨੇ ਲੈਣੀ, ਉਸ 'ਚ ਬੱਚੇ ਆਉਂਦੇ ਸੀ। ਅਸੀਂ ਸ਼ਿਕਾਇਤ ਕੀਤੀ ਦੋ ਤਿੰਨ ਵਾਰ, ਪਰਿਵਾਰ ਨੇ ਵੀ ਸ਼ਿਕਾਇਤ ਕੀਤੀ ਆ। ਇਹਨਾਂ ਨੂੰ ਉਲਟਾ ਕਹਿ ਜਾਂਦਾ ਜਾਂ ਆਪਦੇ ਬੱਚੇ ਹਟਾ ਲਓ, ਵੈਨ ਤਾਂ ਸਾਡੀ ਇਹੀ ਚੱਲੂ। ਅੱਠਾਂ ਦਸਾਂ ਦਿਨਾਂ ਬਾਅਦ ਡਰਾਈਵਰ ਬਦਲਿਆ ਜਾਂਦਾ ਵਾ। ਦੋ ਤਿੰਨ ਪਰਿਵਾਰ ਹੋਰ ਆ ਸਾਡੇ ਅਖਾੜੇ ਨਗਰ ਦੇ ਜਿਨ੍ਹਾਂ ਨੇ ਸ਼ਿਕਾਇਤ ਵੀ ਕੀਤੀ, ਜਿਹੜਾ ਵੈਨ ਦਾ ਮਾਲਕ ਆ ਉਹਦੇ ਕੋਲੇ ਵੀ ਸ਼ਿਕਾਇਤ ਕੀਤੀ ਆ, ਉਹਨਾਂ ਨੇ ਵੀ ਉਹਨਾਂ ਦੇ ਕੰਨ ਤੇ ਜੂੰ ਨਹੀਂ ਸਰਕੀ। ਅੱਜ ਤੋਂ ਦਸ ਪੰਦਰਾਂ ਦਿਨ ਪਹਿਲਾਂ ਅਸੀਂ ਸ਼ਿਕਾਇਤ ਕਰਕੇ ਗਏ ਆ, ਉੱਥੇ ਵੀ ਉਹਨਾਂ ਦੇ ਕੰਨ ਤੇ ਕੋਈ ਜੂੰ ਨਹੀਂ ਸਰਕੀ। ਅੱਜ ਐਡਾ ਵੱਡਾ ਹਾਦਸਾ ਹੋ ਗਿਆ, ਸਾਡੇ ਪਰਿਵਾਰ ਦਾ, ਸਾਡੇ ਜਿਗਰ ਦਾ ਇੱਕ ਟੁਕੜਾ ਜਿਹੜਾ ਉਹ ਚਲਿਆ ਗਿਆ ਵਾ, ਇੱਕ ਸਾਡਾ ਨਾਂ ਪੂਰਾ ਹੋਣ ਵਾਲਾ ਘਾਟਾ ਵਾ। ਪਰ ਅਸੀਂ ਪ੍ਰਸ਼ਾਸਨ ਨੂੰ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਵੀ ਜੋ ਇਹਨਾਂ ਦਾ ਮੈਨੇਜਮੈਂਟ ਕਮੇਟੀ ਆ, ਪ੍ਰਿੰਸੀਪਲ ਆ, ਜਿਨ੍ਹਾਂ ਨੂੰ ਅਸੀਂ ਸ਼ਿਕਾਇਤਾਂ ਬਾਰ-ਬਾਰ ਕੀਤੀਆਂ ਵਾ, ਸਾਡੀ ਬਣਦੀ ਕਾਰਵਾਈ ਕਰਕੇ ਉਹਨਾਂ ਤੇ ਪਰਚਾ ਦਰਜ ਕੀਤਾ ਜਾਵੇ। ਬਿਆਨ ਅਸੀਂ ਲਿਖਾ ਦਿੱਤੇ ਆ। ਸਾਡੇ ਨਗਰ ਦੀ ਤੇ ਪਰਿਵਾਰ ਦੀ ਮੰਗ ਆ ਵੀ ਜਿੰਨਾ ਚਿਰ ਇਹਨਾਂ ਤੇ ਕਾਰਵਾਈ ਕਰਕੇ ਇਹਨਾਂ ਨੂੰ ਅਰੈਸਟ ਨਹੀਂ ਕੀਤਾ ਜਾਂਦਾ, ਅਸੀਂ ਓਨਾ ਚਿਰ ਬੋਡੀ ਨਹੀਂ ਚੱਕਾਂਗੇ।
ਵੱਜੀ ਗੱਡੀ ਵੱਜੀ ਆ, ਦੱਸੋ ਇਹ ਹਾਲਾਤ ਆ।
ਹੂੰ
ਜੇ ਹੁਣ ਸਕੂਲ ਵਾਲਿਆਂ ਨੂੰ ਕਹਿੰਦੇ ਆ ਜੀ ਅਸੀਂ ਡਰਾਈਵਰ ਵਧੀਆ ਵਧੀਆ ਰੱਖੋ, ਜੇ ਕੋਈ ਲਾਇਸੈਂਸ ਹੈਗਾ ਨਹੀਂ ਉਹੋ ਜਿਹੇ ਬੰਦੇ ਰੱਖੋ।
ਹੂੰ
ਡਰਾਈਵਰ ਤਾਂ ਪੰਜ ਪੰਜ ਹਜ਼ਾਰ ਰੁਪਏ ਵਾਲੇ ਰੱਖੇ ਹੋਏ ਆ। ਇਹਨਾਂ ਨੇ ਬੇੜਾ ਗਰਕ ਕੀਤਾ ਵਾ। ਆਹ ਜਿਹੜੀ ਗੱਡੀ ਆ, ਇਹ ਇਹ ਪੈਸੇ ਦੇ ਕੇ ਨੰਬਰ ਲੱਗਿਆ ਵਾ ਇੱਥੇ ਗੱਡੀ ਤੇ।
ਹਾਂਜੀ।
ਪੰਦਰਾਂ ਉਹ ਇਹ ਇੱਕ ਪਾਸਿਓਂ ਵਾਅਦਾ ਕਰਦੇ ਆ ਵੀ ਸਰਕਾਰ ਪੰਦਰਾਂ ਸਾਲ ਪੁਰਾਣੀ ਬੰਦ ਕਰ ਰਹੀ ਆ। ਆਹ ਦੇਖ ਲਓ, ਪੈਸੇ ਦੇ ਕੇ ਗੱਡੀ ਦਾ ਨੰਬਰ ਲੱਗਿਆ ਵਾ। ਇਹਦੇ ਕਾਰ ਡਾਕੂਮੈਂਟ ਚੈੱਕ ਕਰ ਲਓ, ਜੇ ਡਾਕੂਮੈਂਟ ਇਹ ਹੋਏ ਫਿੱਟੇ ਲਾਂਤ ਦੇ ਦਿਓ ਸਾਨੂੰ।
ਠੀਕ ਹੈ।